ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ ਤੁਹਾਡੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਅਸ਼ਵਨੀ ਕੁਮਾਰ ਜੀ ਦੇ ਫਾਰਮ ਤੇ ਦੋ ਮੱਝਾਂ ਲੈ ਕੇ ਆਇਆ, ਡਿਟੇਲ ਲੈ ਕੇ ਸਾਂਝੀ ਫਰਮ ਕਰਦੇ ਹਾਂ। ਐਂਡ ਤੱਕ ਜਰੂਰ ਜੁੜੇ ਰਹੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਗਾਂਹ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਂਦਾ। ਸਾਰੀ ਜਾਣਕਾਰੀ ਲੈ ਕੇ ਤੇ ਫੋਨ ਤੇ ਫਿਰ ਗੱਲਬਾਤ ਕਰਕੇ ਆਪਣੀ ਖਰੀਦਦਾਰੀ ਕਰਿਆ ਕਰੋ। ਤੇ ਆਓ ਲਈਏ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਠੀਕ ਹੈ ਬਾਬਾ ਜੀ, ਚੜ੍ਹਦੀ ਕਲਾ ਜੀ, ਜੈ ਜੈਕਾਰ ਹੈ ਜੀ।
ਚੜ੍ਹਦੀ ਕਲਾ ਜੀ, ਹੋਰ ਸੁਣਾਓ? ਸ਼ੁਕਰ ਹੈ ਜੀ ਰੱਬ ਦੀ ਨਾਂ ਦੀ ਜੈ ਜੈਕਾਰ ਹੈ।
ਹਾਂਜੀ ਹਾਂਜੀ, ਉਹਦੀ ਮਹਾਰਾਜ ਦੀ।
ਪ੍ਰਮਾਤਮਾ ਕਰਾਵੇ ਤੇ ਹੁੰਦੀ ਆ ਹੈਂ, ਉਹਨੇ ਪ੍ਰਮਾਤਮਾ ਰੱਬ ਕਰਾਵੇ ਤੇ ਜੈ ਜੈਕਾਰਾਂ ਹੁੰਦੀਆਂ ਜੀ।
ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ, ਹੋਰ ਵਧੀਆ?
ਸ਼ੁਕਰ ਹੈ ਜੀ ਬਾਬਾ।
ਠੀਕ ਹੈ। ਤੇ ਨਾਮ ਜੀ?
ਨਾਮ ਮੇਰਾ ਅਸ਼ਵਨੀ ਕੁਮਾਰ ਜੀ।
ਅੱਛਾ ਜੀ, ਪਿੰਡ
ਹਾਂਜੀ, ਪਿੰਡ ਆਪਣਾ ਖੇਮਕਰਨ ਬਾਬਾ ਜੀ, ਜ਼ਿਲ੍ਹਾ ਜੀ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਜੀ।
ਤੇ ਜ਼ਿਲ੍ਹਾ ਤੇ ਤਹਿਸੀਲ? ਠੀਕ ਹੈ, ਮੋਬਾਈਲ ਨੰਬਰ?
8196 90 21 20।
ਹਾਂ ਹਾਂ, 21 20। ਅੱਜ ਫਿਰ ਦੋ ਲੈਣੀਆਂ।
ਹਾਂਜੀ ਬਾਬਾ ਜੀ, ਇੱਕ ਬੇਨਤੀ ਆ ਵੀ ਮੱਝ ਤਿੱਲੜ ਆ, ਪਹਿਲਾਂ ਦੱਸੀਏ ਉਹ ਵੀ ਤਿੱਲੜ ਆ।
ਵਾਹ ਜੀ ਵਾਹ। ਆ ਹਾਂ ਹਾਂ, ਅੱਛਾ ਜੀ, ਦੋਵੇਂ ਠੀਕ ਆ,
ਠੀਕ ਆ ਜੀ, ਦੋਵੇਂ ਮੱਝਾਂ ਜਿਹੜੀਆਂ ਨੇ ਉਹ ਮਗਰਲੇ ਥਣ ਦੀਆਂ ਤਿੱਲੜ ਨੇ।
ਠੀਕ ਆ।
ਝੂਠ ਮਾਰ ਕੇ ਕੋਈ ਸੱਦ ਕੇ ਕਿਸੇ ਨੂੰ ਖਰਾਬ ਨਹੀਂ ਕਰਨਾ।
ਹਾਂ,
ਹਾਂਜੀ
ਤੇ ਕਿੰਨਾ ਕਿੱਦਣ ਦੀ ਸੂਈ ਤੇ ਕਿੰਨਾ ਦੁੱਧ ਵਾ?
ਬਾਬਾ ਜੀ, ਤੀਸਰਾ ਦਿਨ ਮੈਂ ਨੂੰ ਸੂਈ ਨੂੰ ਹੋ ਗਿਆ ਜੀ।
ਅੱਛਾ ਜੀ, ਅੱਛਾ
ਹਾਂਜੀ, ਗਿੱਲੇ ਨਾੜੂ ਜੇ ਤੇ ਮਤਲਬ ਅਜੇ ਬੌਲਾ ਜੇ, ਅਜੇ ਮਤਲਬ 9 ਕਿਲੋ ਬੌਲਾ ਜੇ ਇਹਦੇ ਥੱਲੇ।
ਅੱਛਾ, 9 ਕਿਲੋ। ਤੇ ਆਹ ਮੇਲ ਕਾ ਬੱਚਾ ਆ ਗਿਆ ਹਨਾ ਨਾੜੂ ਨਾਲ ਆ।
ਹਾਂਜੀ, ਮੇਲ ਕਾ। ਹਾਂਜੀ,
ਤੇ ਖੁੱਲ ਕੇ ਤੋਰਾ ਕਰਾਈਏ ਤੇ ਵੱਡੀ ਟੈਂਕਰ ਹੀ ਯਾਰੇ ਹਨਾ।
ਲਓ ਜੀ ਬਾਬਾ ਜੀ, ਜੈ ਜੈਕਾਰ ਹੀ ਆ।
ਵਾਹਿਗੁਰੂ ਵਾਹਿਗੁਰੂ। ਆਈ ਐਰ ਕੀ ਚੰਗੀ ਵੱਡੀ ਪੁੱਟ ਕੇ ਲਿਆਂਦੀ ਜੀ ਖੜੀ ਹੈ। ਵਾਹ ਜੀ ਵਾਹ, ਵਜਨ ਬੜਾ ਮੈਂ ਦਾ
ਬਾਬਾ ਜੀ, ਜੇ ਤਿੱਲੜ ਨਾ ਹੋਵੇ ਮੈਂ ਇਹਨੇ ਕਿਸੇ ਨੇ ਹੱਥ ਨਹੀਂ ਰੱਖਣ ਦੇਣਾ।
ਨਹੀਂ ਰੱਖਣਾ। ਜੇ ਤਿਲ ਨਾ ਹੁੰਦੀ ਨਾ ਤੇ 1.25 ਲੱਖ ਦੀ ਮੈਂ ਦੇਣੀ ਕਿ ਨਹੀਂ ਦੇਣੀ, ਕਿਉਂਕਿ ਵਜਨ ਹੀ ਬੇਹਿਸਾਬਾ ਏ।
ਮੈਂ ਤੁਹਾਨੂੰ ਦੱਸਿਆ ਕਿਸੇ ਨੇ ਹੱਥ ਨਹੀਂ ਰੱਖਣ ਦੇਣਾ।
ਤੇ ਗਿੱਲਾ ਨਾੜੂ ਆ ਤੇ ਵਜਨ ਬੇਹਿਸਾਬਾ ਤੇ ਤਾਜ਼ੀ ਸੂਈ ਆ। ਲਓ ਜੀ, ਵਜਨ ਹੀ ਬੜਾ ਜ਼ਿਆਦਾ ਕਰਮਾਂ ਵਾਲੀ ਨੂੰ ਲੱਗਾ। ਥਣ ਚੱਡੇ ਦੀ ਬਣਤਰ ਬਿਲਕੁਲ ਸੋਹਣੀ ਲੱਗੀ ਆ।
ਲਓ ਜੀ, ਓਕੇ ਰਿਪੋਰਟਾਂ। ਤੇ ਇਹਦਾ ਮੁੱਲ ਫਿਰ ਕੀ ਕਰ ਦਈਏ ਸ਼ਾਹ ਜੀ?
ਮੁੱਲ ਬਾਬਾ ਜੀ 75 ਕੇ।
75?
ਜਾਇਜ਼ ਹੀ ਮੁੱਲ ਕਰਨਾ ਆਪਾਂ।
ਤੇ ਦੇ ਕਿੰਨੇ ਦਈਏ?
ਬਾਬਾ ਜੀ ਮਾਣ ਤਾਨ ਕਰ ਦਾਂਗੇ।
3000 ਛੱਡ ਦਈਏ।
ਚਲੋ ਛੱਡ ਦਾਂਗੇ ਬਾਬਾ, ਦੇ ਦਾਂ।
72 ਦੀ। ਠੀਕ ਹੈ। ਤੇ ਹਾਂ ਵੀ ਤਿਲ ਹੀ ਆ।
ਬਾਬਾ ਜੀ, ਇਹਦਾ ਬੱਚਾ ਹੈਗਾ ਜੇ।
ਅੱਛਾ।
ਕੱਟੀ ਸੀ ਮਗਰ।
ਹਾਂ।
ਘਰ ਵਾਲਿਆਂ ਨਹੀਂ ਜੇ ਦਿੱਤੀ।
ਠੀਕ ਆ।
ਠੀਕ ਆ ਜੀ, ਅਜੇ ਮੌਜੂਦ ਆ।
ਅੱਛਾ।
ਤੇ ਨੀਲੀ ਦੀ ਕੱਟੀ ਸੀ, ਨਹੀਂ ਦਿੱਤੀ।
ਅੱਛਾ।
ਇਹ ਦੋਵੇਂ ਟਾਈਮ ਮੈਂ ਕੱਲ੍ਹ ਦੀ ਲਿਆਂਦੀ ਜੇ, ਟੀਕੇ ਨਾਲ ਚੋਈ ਜੇ।
ਅੱਛਾ।
9 ਕਿਲੋ ਧਾਰਾਂ ਜੇ, ਜੀ ਨਹੀਂ ਲਾਉਣ ਡਈ ਅਜੇ ਕੱਟੀ ਤੋਂ ਬਿਨਾਂ, ਰਿੰਗੀ ਜਾਂਦੀ ਆ।
ਹਾਂ।
ਤੇ ਆਪਾਂ ਝੂਠ ਨਹੀਂ ਮਾਰ ਕੇ ਕਿਸੇ ਨੂੰ ਦੇਣੀ।
ਤੇ ਤੋਰਾ ਤਾਰਾ ਕਰਾਈਏ, 9 ਕਿਲੋ ਪੱਕਾ ਦੁੱਧ।
ਹਾਂਜੀ।
ਠੀਕ ਹੈ। ਲਓ ਜੀ, ਕੱਦ ਵੱਡਾ ਨਾ?
ਪੂਰਾ ਫੁੱਲ ਵੱਡਾ।
ਕੱਦ ਫੁੱਲ ਵੱਡਾ ਏ। ਲਓ ਜੀ, ਕਿਆ ਬਾਤਾਂ। 9 ਕਿਲੋ ਦੁੱਧ ਹੈ, ਸ਼ਾਹ ਦੱਸਦਾ ਪੱਕਾ। ਤੇ ਤਿਲ ਆ ਮਗਰਲੇ ਥਣ ਦੀ ਜਿਹੜੀ, ਠੀਕ ਆ। ਕੱਦ ਤੋਂ ਹਿਸਾਬ ਲਾ ਲਓ, ਸ਼ਾਹ ਦੇ ਮੋਢੇ ਤੇ ਬਿਲਕੁਲ ਆਉਂਦੀ ਹੈ ਨਾ।
ਕਹਿ ਹੀ ਦੇਣਾ।
ਹਾਂ। ਤੇ ਚੋਣ ਦੋਵੇਂ ਟਾਈਮ ਕੱਟੀ ਲਾਹੀ ਕਰਕੇ ਆਂਦਾ ਟੀਕੇ ਤੇ ਚੋਈ, ਵੈਸੇ ਉਂਝ ਪੈ ਜਾਊ ਪਹਾੜੇ ਤੇ ਨਹੀਂ?
ਬਾਬਾ ਜੀ, ਉਹ ਇਹਦੇ ਰਿੰਗੀ ਜਾਂਦੀ ਆ।
ਅੜਿੰਗ ਦੀ, ਬੱਚੇ ਨੂੰ ਅੜਿੰਗ ਦੀ, ਹਨਾ?
ਇਹ ਕਰੀ ਜਾਂਦੀ ਆ, ਹੁਣ ਤੇ ਫਿਰ ਵੀ ਖਲੋਤੀ ਆ। ਹਾਂ। ਕੱਲ੍ਹ ਦੇ ਮਿੰਟ ਨਹੀਂ ਮੂੰਹ ਚ ਜ਼ਬਾਨ ਪਾਈ।
ਠੀਕ ਹੈ ਜੀ। ਤੇ ਮੁੱਲ ਕਿੰਨਾ ਤੇ ਕੀ ਹਿਸਾਬ ਇਹਦਾ?
ਬਾਬਾ ਜੀ, ਕਹਿਣ ਨੂੰ ਆਪਾਂ ਆਖ ਦਈਏ ਮਰ ਗਈ ਆ, ਉਹ ਆ, ਵੀ ਆਪਾਂ ਜਿਹੜੀ ਸੱਚੀ ਗੱਲ ਉਹ ਕੀਤੀ ਆ।
ਹਾਂ।
100% ਕੱਟੀ ਹੈਗੀ, ਜੇ ਕੋਈ ਆਖੂ ਤੇ ਵਿਖਾ ਵੀ ਦਿਆਂਗੇ।
ਠੀਕ ਆ।
ਹਾਂ।
ਤੇ ਮੁੱਲ ਕੀ ਕਰ ਲਈਏ?
ਮੁੱਲ ਬਾਬਾ ਜੀ 65 ਕਰਦੇ ਇਹਦਾ।
ਤੇ 62 ਦੀ ਦੇ ਦਈਏ, ਤਿੰਨ ਇਹਦਾ ਛੱਡ ਦਈਏ?
ਦੇ ਦਾਂਗੇ ਬਾਬਾ ਜੀ।
ਠੀਕ ਹੈ ਜੀ। ਲਓ ਸੱਜਣੋ, ਇਹੋ ਦੋਵੇਂ ਪਸ਼ੂ ਆ। ਨਰਖ ਤੇ ਪਰਖ ਤੁਹਾਡਾ ਕੰਮ ਆ, ਕੇ ਤਸੱਲੀ ਕਰਨਾ। ਗੱਲਾਂ ਖਰੀਆਂ ਸ਼ਾਹ ਦੀਆਂ ਤੇ ਸੱਚੀਆਂ ਗੱਲਾਂ ਜਿਹੜੀਆਂ ਕੌੜੀਆਂ ਹੁੰਦੀਆਂ ਹਮੇਸ਼ਾ ਹੀ, ਕਿਉਂਕਿ ਸੱਚਾਈ ਦੇ ਨਾਲ ਜਿਹੜਾ ਸਮਾਂ ਲੰਮਾ ਕੰਮ ਚੱਲਦਾ ਹੈ। ਝੂਠ ਸੱਚ ਦਾ ਜਿਹੜਾ ਝੂਠ ਉਹ ਇੱਕ ਦਿਨ ਹੀ, ਇੱਕ ਦੋ ਚਾਰ ਦਿਨ ਹੀ ਗੱਡੀ ਚੱਲਦੀ ਹੈ। ਠੀਕ ਹੈ ਜੀ, ਤੇ ਆਪਣੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।